ਜਾਪ ਸਾਹਿਬ ਕਰਨ ਨਾਲ ਗਿਆਨ, ਸ਼ਕਤੀ, ਸੁਰੱਖਿਆ, ਸੱਚੇ ਪਿਆਰ ਦੀ ਪ੍ਰਾਪਤੀ ਹੁੰਦੀ ਹੈ। ਮਨ ਦੀ ਸ਼ਾਂਤੀ ਅਤੇ ਪਰਮੇਸ਼ਵਰ ਨਾਲ ਜੁੜਨ ਦਾ ਅਨੁਭਵ ਹੁੰਦਾ ਹੈ। ਇਹ ਮਨ ਨੂੰ ਇਕਾਗਰ ਕਰਦਾ ਹੈ, ਹੰਕਾਰ ਨੂੰ ਖਤਮ ਕਰਦਾ ਹੈ ਅਤੇ ਜੀਵਨ ਵਿੱਚ ਸਫਲਤਾ, ਖੁਸ਼ੀ ਤੇ ਸਕਾਰਾਤਮਕਤਾ ਲਿਆਉਂਦਾ ਹੈ, ਜਿਵੇਂ ਕਿ ਇਸ ਦੀਆਂ ਪੌੜੀਆਂ ਵਿੱਚ ਪ੍ਰਭੂ ਦੀ ਮਹਿਮਾ ਅਤੇ ਗੁਣਾਂ ਦਾ ਵਰਣਨ ਹੈ। Jaap Sahib Ji ਦੇ ਮੁੱਖ ਵੱਡੇ ਫਲ: ਗਿਆਨ ਤੇ ਸੂਝ। ਪ੍ਰਭੂ ਦੇ ਆਨੰਦ ਗੁਣਾਂ ਨੂੰ ਜਾਣਨ ਨਾਲ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਅਤੇ ਆਤਮਿਕ ਸੂਝ ਵੱਧਦੀ ਹੈ। ਮਾਨਸਿਕ ਸ਼ਾਂਤੀ, ਮਨ ਨੂੰ ਸ਼ਾਂਤ ਕਰਦਾ ਹੈ ਅਤੇ ਚਿੰਤਾਵਾਂ ਨੂੰ ਦੂਰ ਕਰਦਾ ਹੈ। ਸੁਰੱਖਿਆ, ਪ੍ਰਭੂ ਦਾ ਸਿਮਰਨ ਸਾਰੀਆਂ ਮੁਸ਼ਕਲਾਂ ਅਤੇ ਵਿਪਤਾਵਾਂ ਤੋਂ ਰੱਖਿਆ ਕਰਦਾ ਹੈ। ਮਨ ਵਿੱਚ ਅੰਦਰੂਨੀ ਸ਼ਕਤੀ ਅਤੇ ਹਿੰਮਤ ਪੈਦਾ ਕਰਦਾ ਹੈ। ਹੰਕਾਰ ਦਾ ਨਾਸ਼, ਪ੍ਰਭੂ ਦੀ ਮਹਿਮਾ ਅੱਗੇ ਆਪਣੀ ਹਉਮੈ ਨੂੰ ਮਿਟਾਉਂਦਾ ਹੈ। ਪ੍ਰਭੂ ਨਾਲ ਜੁੜਨਾ, ਭਗਤ ਨੂੰ ਰੱਬੀ ਹੁਕਮ ਤੇ ਭਾਣੇ ਵਿੱਚ ਰਹਿਣ ਦੀ ਸਮਝ ਆਉਂਦੀ ਹੈ। ਸਕਾਰਾਤਮਕਤਾ, ਜੀਵਨ ਵਿੱਚ ਸਕਾਰਾਤਮਕ ਸੋਚ ਅਤੇ ਉਤਸ਼ਾਹ ਵਧਾਉਂਦਾ ਹੈ। ਨਿਰਭੈਤਾ ਦੀ ਪ੍ਰਾਪਤੀ ਹੁੰਦੀ ਹੈ। ਇਸ ਬਾਣੀ ਵਿੱਚ ਸਾਧ ਸੰਗਤ ਜੀ ਪਰਮਾਤਮਾ ਦੇ ਸੈਂਕੜੇ ਨਾਮਾਂ ਦਾ ਜਾਪ ਹੈ, ਜੋ ਮਨੁੱਖ ਦੇ ਅੰਦਰੋਂ ਹਰ ਪ੍ਰਕਾਰ ਦਾ ਡਰ, ਮੌਤ, ਦੁਸ਼ਮਣ ਦੀ ਚਿੰਤਾ ਖਤਮ ਕਰਕੇ ਵੀਰ ਰਸ ਅਤੇ ਨਿਰਭੈਤਾ ਨੂੰ ਭਰਦਾ ਹੈ। ਆਤਮਿਕ ਸ਼ਕਤੀ, Jaap Sahib Ji ਦਾ ਨਿਤਨੇਮ ਕਰਨ ਨਾਲ ਮਨੁੱਖ ਦੀ ਇਕਾਗਰਤਾ ਵੱਧਦੀ ਹੈ ਅਤੇ ਆਤਮਿਕ ਬਲ ਮਿਲਦਾ ਹੈ। ਇਹ ਰੂਹ ਦੀ ਰੂਹ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਲਈ ਬਹੁਤ ਸਹਾਇਕ ਹੈ। ਦੁੱਖਾਂ ਅਤੇ ਕਲੇਸ਼ਾਂ ਦਾ ਨਾਸ਼ ਹੁੰਦਾ ਹੈ। ਗੁਰਬਾਣੀ ਦੇ ਪ੍ਰਭਾਵ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ, ਜਿਸ ਨਾਲ ਘਰੇਲੂ ਕਲੇਸ਼ ਅਤੇ ਮਾਨਸਿਕ ਪਰੇਸ਼ਾਨੀਆਂ ਦੂਰ ਹੁੰਦੀਆਂ ਹਨ। ਅੰਮ੍ਰਿਤ ਵੇਲੇ ਜੇਕਰ ਸਾਧ ਸੰਗਤ ਜੀ ਅਸੀਂ ਨਿਤਨੇਮ ਵਿੱਚ ਜਪਜੀ ਸਾਹਿਬ ਤੋਂ ਬਾਅਦ Jaap Sahib Ji ਦਾ ਉਚਾਰਨ ਕਰੀਏ ਤਾਂ ਗੁਰੂ ਗੋਬਿੰਦ Singh ਜੀ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਆਪ ਵਿਰਾਜਮਾਨ ਹੁੰਦੇ ਹਨ ਸਾਡੇ ਨਾਲ ਅੰਮ੍ਰਿਤ ਵੇਲੇ ਉਸ ਵਕਤ। ਸਾਧ ਸੰਗਤ ਜੀ, ਇਸ ਦਾ ਪ੍ਰੈਕਟੀਕਲ ਕਰਨ ਦੀ ਜ਼ਰੂਰਤ ਹੈ, ਫਿਰ ਹੀ ਅਸੀਂ ਇਸ ਨੂੰ ਅਨੁਭਵ ਕਰ ਸਕਦੇ ਹਾਂ। ਇਸ ਗੱਲ ਦਾ ਵਿਸ਼ਵਾਸ ਇਸ ਨੂੰ ਪ੍ਰੈਕਟੀਕਲ ਕਰਕੇ ਹੀ ਕੀਤਾ ਜਾ ਸਕਦਾ ਹੈ। ਕਰਮਾਂ ਦਾ ਨਿਬੇੜਾ ਹੁੰਦਾ ਹੈ। ਸ਼ਰਧਾ ਦੇ ਨਾਲ ਕੀਤਾ ਗਿਆ ਜਾਪ ਪਿਛਲੇ ਜਨਮਾਂ ਦੇ ਮਾੜੇ ਕਰਮਾਂ ਦੇ ਪ੍ਰਭਾਵ ਨੂੰ ਘੱਟ ਕਰਨ ਅਤੇ ਜੀਵਨ ਨੂੰ ਸੁਧਾਰਨ ਵਿੱਚ ਮਦਦਗਾਰ ਹੁੰਦਾ ਹੈ। ਪਰਮਾਤਮਾ ਦੇ ਨਾਲ ਮਿਲਾਪ, ਇਸ ਬਾਣੀ ਰਾਹੀਂ ਅਸੀਂ ਅਕਾਲ ਪੁਰਖ ਦੇ ਸਰਬ ਵਿਆਪਕ ਰੂਪ ਨੂੰ ਸਮਝਦੇ ਹਾਂ।
ਜੋ ਸਾਨੂੰ ਹਉਮੈ ਤੋਂ ਮੁਕਤ ਕਰਕੇ ਪ੍ਰਭੂ ਚਰਨਾਂ ਨਾਲ ਜੋੜਦੀ ਹੈ। ਇਸ ਦਾ ਅਰਥ ਹੈ ਸਾਧ ਸੰਗਤ ਜੀ ਕਿ ਜੋ ਸਾਡੀਆਂ ਅੱਖਾਂ ਦੇਖਦੀਆਂ ਹਨ ਇਹ ਸੰਸਾਰ, ਇਹ ਵੀ ਇਹੋ ਨਿਰੰਕਾਰ ਦਾ ਰੂਪ ਹੈ, ਪਰ ਇਹ ਨਾਸ਼ਵਾਨ ਹੈ। ਪਰ ਪਰਮਾਤਮਾ ਦਾ ਜੋ ਪ੍ਰਕਾਸ਼ ਰੂਪੀ ਸਰੂਪ ਹੈ, ਉਸ ਨੂੰ ਸਾਡੀਆਂ ਇਹ ਅੱਖਾਂ ਨਹੀਂ ਦੇਖ ਸਕਦੀਆਂ। ਜੇਕਰ ਅਸੀਂ ਗੁਰਬਾਣੀ ਗੁਰੂ ਵਿਚਾਰਾਂਗੇ, ਜਾਪ ਸਾਹਿਬ ਜੀ ਨੂੰ ਸੱਚੇ ਦਿਲ ਨਾਲ ਪੜ੍ਹਾਂਗੇ, ਤਾਂ ਪਰਮਾਤਮਾ ਦੀ ਵਡਿਆਈ ਸੁਣ ਕੇ ਉਹਦੇ ਵਿੱਚ ਡੁੱਬ ਜਾਵਾਂਗੇ, ਤਾਂ ਜਾਣ ਸਕਾਂਗੇ ਪਰਮਾਤਮਾ ਦੇ ਡੂੰਘੇ ਭੇਦਾਂ ਨੂੰ। ਬੁੱਧੀ ਦੀ ਤੀਬਰਤਾ। ਇਸ ਲਿਖਤ ਅਤੇ ਸ਼ਬਦਾਂ ਦੀ ਬਣਤਰ ਇੰਨੀ ਸ਼ਕਤੀਸ਼ਾਲੀ ਹੈ ਕਿ ਇਸ ਦਾ ਉਚਾਰਨ ਕਰਨ ਨਾਲ ਬੁੱਧੀ ਤੇਜ਼ ਹੁੰਦੀ ਹੈ ਅਤੇ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਇੱਕ ਲੱਖ ਅਪਾਰ। ਇਹ ਬਾਣੀ ਸਿਰਫ ਇੱਕ ਅਦ੍ਰਿਸ਼ਟ ਸਰਬ ਵਿਆਪਕ ਪਰਮਾਤਮਾ ਦੀ ਉਸਤਤ ਕਰਦੀ ਹੈ, ਕਿਸੇ ਖਾਸ ਰੂਪ ਜਾਂ ਅਵਤਾਰ ਦੀ ਨਹੀਂ। ਸਿਮਰਨ ਤੇ ਸ਼ਕਤੀ। ਇਹ ਮਨੁੱਖੀ ਮਨ ਨੂੰ ਭਟਕਣ ਤੋਂ ਰੋਕ ਕੇ ਪਰਮਾਤਮਾ ਨਾਲ ਜੋੜਦੀ ਹੈ ਅਤੇ ਰੂਹਾਨੀ ਸ਼ਕਤੀ ਪ੍ਰਦਾਨ ਕਰਦੀ ਹੈ। ਗੁਰੂ ਜੀ ਨੇ ਇਸ ਵਿੱਚ ਫਾਰਸੀ, ਅਰਬੀ ਭਾਸ਼ਾ ਦੇ ਸ਼ਬਦਾਂ ਦੀ ਵਰਤੋਂ ਕੀਤੀ ਹੈ, ਜਿਸ ਨਾਲ ਇਹ ਬਾਣੀ ਹੋਰਨਾਂ ਲੋਕਾਂ ਤੱਕ ਵੀ ਪਹੁੰਚ ਸਕੇ। ਮੁਕਤੀ ਮਾਰਗ। ਜਾਪ ਸਾਹਿਬ ਜੀ ਦਾ ਨਿਯਮਤ ਪਾਠ ਸਿੱਖਾਂ ਨੂੰ ਸਵੈ ਸ਼ਕਤੀ, ਨਿਰਭੈਤਾ ਅਤੇ ਰੱਬੀ ਗਿਆਨ ਪ੍ਰਦਾਨ ਕਰਦਾ ਹੈ, ਜਿਸ ਨਾਲ ਮਨੁੱਖੀ ਜੀਵਨ ਦਾ ਮਨੋਰਥ ਪੂਰਾ ਹੁੰਦਾ ਹੈ। ਸਾਰਾਂਸ਼ ਵਿੱਚ ਜਾਪ ਸਾਹਿਬ ਜੀ ਪਰਮੇਸ਼ਵਰ ਦੀ ਉਸਤਤ, ਸਿਮਰਨ ਅਤੇ ਨਿਰੰਕਾਰ ਦੀ ਮਹਿਮਾ ਦਾ ਗੀਤ ਹੈ, ਜੋ ਸਿੱਖਾਂ ਲਈ ਅਨਮੋਲ ਖਜ਼ਾਨਾ ਹੈ। ਸੱਚਮੁੱਚ ਸਾਧ ਸੰਗਤ ਜੀ, ਇੱਕ ਵਡਮੁੱਲਾ ਖਜ਼ਾਨਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਦਿੱਤਾ ਹੈ। ਉਚਾਰਨ ਕਰਨ ਦੇ ਨਾਲ ਸਭੇ ਦੁੱਖ ਦੂਰ ਹੁੰਦੇ ਹਨ, ਕਲਾ ਕਲੇਸ਼ ਮਿਟਦੀ ਹੈ, ਨੌ ਨਿਧੀਆਂ ਅਠਾਰਾਂ ਸਿੱਧੀਆਂ ਮਗਰ ਮਗਰ ਭੱਜੀਆਂ ਫਿਰਦੀਆਂ ਹਨ। ਜਾਪ ਸਾਹਿਬ ਜੀ, ਜਿਸ ਨੂੰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰਚਿਆ ਹੈ, ਉਹ ਪ੍ਰਭੂ ਦੀ ਉਸਤਤ ਅਤੇ ਉਸ ਦੇ ਅਨੇਕਾਂ ਰੂਪਾਂ ਦਾ ਵਰਣਨ ਹੈ, ਜਿਸ ਨੂੰ ਜਪ ਕੇ ਮਨੁੱਖ ਆਤਮਿਕ ਤੌਰ ਤੇ ਮਜ਼ਬੂਤ ਹੁੰਦਾ ਹੈ ਅਤੇ ਜੀਵਨ ਦੇ ਉਦੇਸ਼ ਨੂੰ ਸਮਝਦਾ ਹੈ। ਵਾਹਿਗੁਰੂ ਜੀ ਕਾ Khalsa, WaheguruJi ਕੀ ਫਤਿਹ।